ਬਹੁਤ ਹੀ ਸ਼ਾਰਟ ਨੋਟਿਸ ਤੇ ਤੁਸੀਂ ਇੱਥੇ ਪਹੁੰਚੇ ਹੋ। Electronic media, print media, social media, ਉਹਦੇ ਜਿੰਨੇ ਵੀ ਮੰਚਾਂ ਤੇ ਤੁਸੀਂ ਕੰਮ ਕਰ ਰਹੇ ਹੋ, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਥਰਮਲ ਪਲਾਂਟਾਂ ਦਾ ਮੁੱਦਾ ਜਿਹੜਾ ਹੈ, ਪ੍ਰਾਈਵੇਟ ਥਰਮਲ ਪਲਾਂਟਾਂ ਦਾ, ਜਿਹਨੂੰ ਕਿ ਕੈਪਟਨ ਸਾਹਿਬ ਨੇ ਆਪਣੇ ਮੈਨੀਫੈਸਟੋ 'ਚ ਇਹ ਲਿਖ ਕੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ 2017 'ਚ ਕਿ ਇਹਨਾਂ ਦੇ ਜਿਹੜੇ ਮੈਂ ਐਗਰੀਮੈਂਟ ਨੇ ਮੈਂ ਰਿਵਿਊ ਕਰੂੰਗਾ ਤੇ ਇਹਨਾਂ ਨੂੰ ਰੱਦ ਕਰਾਂਗੇ, ਕਿਉਂਕਿ ਅਕਾਲੀ ਗਵਰਨਮੈਂਟ ਬਹੁਤ ਗਲਤ ਐਗਰੀਮੈਂਟ ਕਰ ਗਈ 25 ਸਾਲ ਦੇ, ਬਹੁਤ ਮਹਿੰਗੇ ਰੇਟਾਂ ਤੇ ਜਿਹੜੇ ਇਹਨਾਂ ਦੀ ਬਿਜਲੀ ਜਿਹੜੀ ਹੈ ਪੰਜਾਬ ਨੂੰ ਮਿਲੂਗੀ। ਲੋਕਾਂ ਨੂੰ ਇੱਕ ਉਮੀਦ ਬਣੀ, ਪਰ ਉਸ ਵੇਲੇ ਲੋਕ ਹੈਰਾਨ ਹੋਏ ਜਦੋਂ ਕੈਪਟਨ ਸਾਹਿਬ ਨੇ ਇਹਦੇ ਬਾਰੇ ਕੁਝ ਨਹੀਂ ਬੋਲਿਆ। Aam aadmi party ਲਗਾਤਾਰ ਮੰਗ ਕਰਦੀ ਰਹੀ ਕਿ ਜਿਹੜੇ ਚਿੱਟੇ ਹਾਥੀ ਅਕਾਲੀ ਦਲ ਦੀ ਸਰਕਾਰ ਬੰਨ੍ਹ ਕੇ ਗਈ ਹੈ 25 ਸਾਲ ਵਾਸਤੇ, ਇਹ ਡਾਕੇ ਮਾਰ ਰਹੇ ਨੇ ਜਿਹੜੇ ਲੋਕਾਂ ਦੀਆਂ ਜੇਬਾਂ ਤੇ, ਇਹਨਾਂ ਦੇ ਰਿਵਿਊ ਕਰਕੇ ਐਗਰੀਮੈਂਟ ਕੈਂਸਲ ਕਰਕੇ ਤੇ ਬਹੁਤ ਸਸਤੇ ਭਾਅ ਦੀ ਬਿਜਲੀ ਜਿਹੜੀ ਅਵੇਲੇਬਲ ਹੈ ਮਾਰਕੀਟ 'ਚ ਉਹ ਲੈਣੀ ਚਾਹੀਦੀ ਹੈ। ਹੁਣ ਜਦੋਂ ਬਿਜਲੀ ਦਾ ਸੰਕਟ ਇਸ ਵਾਰ ਪੈਦਾ ਹੋਇਆ ਤਾਂ aam aadmi party ਨੇ ਬਹੁਤ ਵੱਡਾ ਧਰਨਾ ਦਿੱਤਾ ਇਹਨਾਂ ਦੇ ਘਰ ਮੂਹਰੇ ਕੈਪਟਨ ਦੇ ਕਿ ਮਹਿਲ ਚੋਂ ਨਿਕਲੇ ਤਾਂ ਥੋੜਾ ਬਹੁਤ ਜਾਗ ਆਈ ਉਹਨਾਂ ਨੂੰ, ਤਾਂ ਉਹ ਕਹਿੰਦੇ ਮੈਂ ਹੁਣ ਰਿਵਿਊ ਕਰੂੰਗਾ, ਮੈਂ ਵਕੀਲ ਬਣਾਉਣ ਲੱਗਿਆ। ਤੇ ਦੂਜੇ ਪਾਸੇ ਸੁਖਬੀਰ ਬਾਦਲ ਇਹ ਕਹਿੰਦਾ ਜੇ ਹਿੰਮਤ ਹੈ ਤੂੰ ਇਹਨਾਂ ਸਮਝੌਤਿਆਂ ਨੂੰ ਰੱਦ ਕਰਕੇ ਦਿਖਾ। ਸੋ ਕਨਫਿਊਜ਼ਨ ਜਿਹਾ ਸੀਗਾ ਵੀ ਸੁਖਬੀਰ ਬਾਦਲ ਕਿਉਂ ਕਹਿੰਦਾ ਇਦਾਂ, ਕੀਤੇ ਤਾਂ ਉਸੇ ਨਹੀਂ। ਉਹ ਕਨਫਿਊਜ਼ਨ ਜਿਹੜਾ ਹੈ ਅੱਜ ਮੈਂ ਪੰਜਾਬ ਦੀ ਜਨਤਾ ਦੇ ਦਿਲ ਚੋਂ ਕੱਢਣ ਲੱਗਿਆ। ਤਿੰਨੇ ਥਰਮਲ ਪਲਾਂਟ ਜਿਹੜੇ ਨੇ ਪ੍ਰਾਈਵੇਟ ਕੰਪਨੀਆਂ ਦੇ, ਉਹ ਕਿੰਨਾ ਕਿੰਨਾ ਫੰਡ ਕਾਂਗਰਸ ਪਾਰਟੀ ਨੂੰ ਦੇ ਚੁੱਕੇ ਨੇ ਉਹ ਕੰਪਨੀਆਂ, ਚੈੱਕ ਦੇ ਨੰਬਰ ਸਮੇਤ ਹੈ ਜੀ। ਲਾਰਸਨ ਐਂਡ ਟਰਬੋ, ਜਿਨ੍ਹਾਂ ਦਾ ਤਲਵੰਡੀ ਵਾਲੀ ਵਾਲਾ ਜਿਹੜਾ ਥਰਮਲ ਪਲਾਂਟ ਹੈ Larsen and Toubro, Larsen and Toubro ਨੇ 1 ਕਰੋੜ ਰੁਪਈਆ ਚੈੱਕ ਨੰਬਰ 907887 ਕਾਂਗਰਸ ਨੂੰ। ਲਾਰਸਨ ਐਂਡ ਟਰਬੋ ਨੇ ਉਹਨਾਂ ਦੇ ਲੈਟਰ ਪੈਡ ਤੇ ਹੈ 2.25 ਕਰੋੜ ਰੁਪਈਆ। ਲਾਰਸਨ ਐਂਡ ਟਰਬੋ ਨੇ 5 ਕਰੋੜ ਰੁਪਈਆ ਦਿੱਲੀ ਟ੍ਰੈਜ਼ਰ ਜਿਹੜਾ ਨੈਸ਼ਨਲ ਪਾਰਟੀ ਕਾਂਗਰਸ ਦਾ, ਉਹਦੇ ਖਾਤੇ 'ਚ ਉਹਨਾਂ ਦੇ 'ਚ ਪਾਇਆ, ਦਿੱਲੀ ਅਕਬਰ ਰੋਡ ਤੇ ਉਹਨਾਂ ਦਾ ਦਫ਼ਤਰ ਹੈ।
ਦੂਜਾ ਜਿਹੜਾ ਗੋਇੰਦਵਾਲ ਆਪਣਾ ਰਾਜਪੁਰੇ ਵਾਲਾ ਜਿਹੜਾ ਥਰਮਲ ਪਲਾਂਟ ਹੈ, ਉਹ ਹੈਗਾ ਜੀ ਵੇਦਾਂਤਾ ਕੰਪਨੀ ਦਾ। ਵੇਦਾਂਤਾ ਨੇ the treasurer Indian National Congress 24 Akbar Road, New Delhi, 5 crore ਰੁਪਈਆ ਵੇਦਾਂਤਾ ਨੇ ਫੰਡ, ਕੈਸ਼, ਚੈੱਕ ਔਰ ਚੈੱਕ ਦਾ ਨੰਬਰ ਲਿਖਿਆ ਹੋਇਆ। ਤੇ ਵੇਦਾਂਤਾ ਨੇ ਫਿਰ 2 ਕਰੋੜ ਰੁਪਈਆ ਆਰਟੀਜੀਐਸ ਕੀਤੀ ਹੈ। ਤੇ ਜਿਹੜਾ ਜੀਵੀਕੇ ਕੰਪਨੀ ਹੈ, ਜਿਨ੍ਹਾਂ ਦਾ ਗੋਇੰਦਵਾਲ ਸਾਹਿਬ ਵਾਲਾ, ਉਹਨਾਂ ਦਾ 10 ਲੱਖ ਦਾ ਆਫੀਸ਼ੀਅਲ 10 ਲੱਖ ਕਾਂਗਰਸ ਨੂੰ ਦਿੱਤਾ ਹੈ। ਆਹ ਕਾਰਨ ਹੈ ਜੀ ਸਮਝੌਤੇ ਰੱਦ ਨਹੀਂ ਹੋ ਸਕਦੇ। ਕਰੋੜਾਂ ਰੁਪਈਆ ਉਹਨਾਂ ਕੰਪਨੀਆਂ ਤੋਂ ਲੈਂਦੇ ਆ। ਇਹ ਤਾਂ ਹਜੇ ਉਹ ਹੈ ਜਿਹੜੇ ਇਹਨਾਂ ਨੇ ਦਿਖਾਏ ਨੇ, ਜਿਹੜੇ ਅੰਡਰ ਦਾ ਟੇਬਲ ਲਏ ਨੇ ਉਹ ਪਤਾ ਨਹੀਂ ਕਿੰਨੇ ਹੋਣਗੇ। ਤੇ ਉਦੋਂ ਦੀਆਂ ਗੱਲਾਂ ਨੇ ਜਿਸ ਵੇਲੇ ਇਹਨਾਂ ਥਰਮਲ ਪਲਾਂਟਾਂ ਦੇ ਲਾਉਣ ਦੇ ਐਗਰੀਮੈਂਟ ਹੋ ਰਹੇ ਸੀ 2010, 2012, 2014, ਇਹ ਉਦੋਂ ਦੇ ਪੈਸੇ ਨੇ। 10 ਤੋਂ 14 ਤੱਕ ਤਾਂ ਉਹਨਾਂ ਦੀ ਆਪਣੀ ਸਰਕਾਰ ਹੀ ਸੀ ਸੈਂਟਰ 'ਚ, ਤੇ 14 ਤੋਂ ਬਾਅਦ ਵਾਲੇ ਵੀ ਪੰਜਾਬ ਵਾਸਤੇ ਦਿੱਤਾ ਵੀ ਜੇ 17 'ਚ ਤੁਸੀਂ ਆ ਗਏ ਸਾਡੇ ਸਮਝੌਤੇ ਜਿਹੜੇ ਨੇ ਐਗਰੀਮੈਂਟ ਜਿਹੜੇ ਰੱਦ ਨਾ ਕਰਿਓ। ਇਹ ਗੱਲ ਸਾਹਮਣੇ ਆ ਗਈ। 1 ਕਰੋੜ, 2.25 ਕਰੋੜ, 5 ਕਰੋੜ, ਯਾਨੀ ਕਿ 8.25 ਕਰੋੜ ਤਾਂ ਲਾਰਸਨ ਐਂਡ ਟਰਬੋ ਦਾ, 5 ਕਰੋੜ ਰੁਪਈਆ ਵੇਦਾਂਤਾ ਦਾ, ਫਿਰ 2 7 7 ਕਰੋੜ ਰੁਪਈਆ ਇਹਨਾਂ ਦਾ, ਜਿਹੜਾ ਕਿ ਕਾਂਗਰਸ ਪਾਰਟੀ ਦੇ ਖਾਤੇ 'ਚ ਗਿਆ। ਇਸ ਕਰਕੇ ਸਮਝੌਤੇ ਰੱਦ ਨਹੀਂ ਹੁੰਦੇ। ਇਹ ਤਾਂ ਲੈ ਲੈਂਦੇ ਨੇ ਪੈਸੇ ਚੈੱਕ ਰਾਹੀਂ। ਅਕਾਲੀ ਦਲ ਪੈਸੇ ਨਹੀਂ ਲੈਂਦਾ ਜੀ, ਉਹ ਤਾਂ ਹਿੱਸਾ ਪਾਉਂਦੇ ਨੇ। ਉਹਦਾ ਕਹਿੰਦੇ ਨੇ ਜੀ ਸਾਨੂੰ ਤਾਂ ਪਰ ਯੂਨਿਟ ਦੱਸ ਦਿਓ ਕਿੰਨੇ ਦਿੰਦੇ ਹੋ, ਸਰਕਾਰ ਸਾਡੀ ਆਵੇ ਨਾ ਆਵੇ, ਉਹ ਤਾਂ ਲੰਬੀ ਕਰਪਸ਼ਨ ਕਰਦੇ ਆ। ਸੋ ਹੁਣ ਕਿਉਂਕਿ ਉਹਨਾਂ ਤਾਂ ਐਗਰੀਮੈਂਟ ਕੀਤੇ ਨੇ, ਉਹਨਾਂ ਦੇ ਹਿੱਸੇ ਮਜੀਠੀਏ ਦੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਨਾਲ ਸਮਝੌਤੇ, ਉਹ ਤਾਂ ਵਿੱਚ ਹੀ ਨੇ, ਠੀਕ ਹੈ ਨਾ। ਸੋ ਇਸੇ ਕਰਕੇ ਸੁਖਬੀਰ ਬਾਦਲ ਕਹਿੰਦਾ ਤੂੰ ਹਿੰਮਤ ਦਾ ਰੱਦ ਕਰਕੇ ਦਿਖਾਓ, ਕਿਉਂਕਿ ਉਹਨੂੰ ਪਤਾ ਹੈ ਕਿ ਨਹੀਂ ਤਾਂ ਮੈਂ ਇਹ ਦੱਸ ਦੂੰਗਾ। ਔਰ ਕਾਂਗਰਸ 'ਚ ਹਿੰਮਤ ਕਿਵੇਂ ਹੋ ਜੂਗੀ? ਆ ਦੇਖੋ, ਹਾਂ ਕਪਤਾਨ ਸਾਹਿਬ ਤਾਂ ਕੁਝ ਕਰ ਨਹੀਂ ਸਕਦੇ, ਤੇ ਉਹ ਤਾਂ ਹੱਥ ਵੱਢੇ ਹੋਏ ਨੇ, ਹੱਥ ਬੰਨੇ ਹੋਏ ਨੇ। ਤਾਈਓ ਕਹਿੰਦੇ ਕਿ ਇਹਨਾਂ ਸਮਝੌਤਿਆਂ ਕਰਕੇ ਸਾਡੇ ਹੱਥ ਬੰਨੇ ਹੋਏ ਨੇ। ਹੱਥ ਬੰਨੇ ਹੋਏ ਨਹੀਂ, ਹੱਥ ਰੰਗੇ ਹੋਏ ਨੇ। ਇੱਕ ਬੰਦਾ ਇਹ ਕੰਮ ਕਰ ਸਕਦਾ ਹੈ।
ਮੈਂ navjot singh sidhu ਹੋਰਾਂ ਨੂੰ ਅਪੀਲ ਕਰਦਾ ਵੀ ਇਸ ਮੁੱਦੇ ਤੇ ਵੀ ਇੱਕ ਟਵੀਟ ਹੋ ਜੇ ਹੁਣ। ਨਵਜੋਤ ਸਿੱਧੂ ਸਾਹਿਬ ਰੋਜ਼ ਟਵੀਟ ਕਰਦੇ ਹੋ ਬਿਜਲੀ ਦੇ ਸਮਝੌਤੇ ਐਂ ਹੋ ਜਾਣਗੇ, ਐਂ ਕਰ ਲੈ, ਐਂ ਕਰਨਾ। ਇੱਕ ਫਿਰ ਲਾਰਸਨ ਐਂਡ ਟਰਬੋ ਤੇ ਵਿਧਾਂਤਾ ਬਾਰੇ ਵੀ ਇੱਕ ਟਵੀਟ ਬਣਦਾ ਹੁਣ। ਪਰ ਮੈਂ ਨਾਲ ਨਾਲ ਤੁਹਾਨੂੰ ਦੱਸਣਾ ਵੀ ਚਾਹੁੰਦਾ ਕਿ ਟਵੀਟ ਕਰਨ ਵੇਲੇ ਇਹ ਸੋਚ ਲਿਓ, ਇਹ ਟਵੀਟ ਸਿੱਧਾ ਜਨਪਥ ਜਾਊਗਾ ਰਾਹੁਲ ਦੇ ਘਰੇ, ਕਰਕੇ ਦੇਖ ਲਓ। ਫਿਰ ਮੈਂ ਉਹਨਾਂ ਨੂੰ ਸਵਾਲ ਕਰਦਾ ਸਿੱਧੂ ਸਾਹਿਬ ਨੂੰ ਕਿ ਆਹ ਹਿਸਾਬ ਵੀ ਮੰਗੋ ਹੁਣ। ਮੈਂ ਤਾਂ ਕਹਿਣਾ ਕਰ ਦੋ, ਠੋਕੋ ਟਵੀਟ ਇੱਕ ਖਟਾਇਕ, ਆਹ ਜਿਹੜੇ ਕਾਗਜ਼ਾਤ ਨੇ ਤੁਹਾਨੂੰ ਦੇ ਦਾਂਗੇ, ਸਾਡੇ ਕੋਲ ਹਾਰਡ ਕਾਪੀ ਵੀ ਹੈ, ਸਾਡੇ ਕੋਲ PDF file ਵੀ ਹੈਗੀ ਹੈ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਪੰਜਾਬ ਦੇ ਲੋਕ ਜਿੰਨਾ ਮਰਜ਼ੀ ਰੌਲਾ ਪਾਈ ਜਾਣ, ਬਿਜਲੀ ਸਸਤੀ ਨਹੀਂ ਹੋ ਸਕਦੀ, ਕਿਉਂਕਿ ਆਲਰੇਡੀ ਕੰਪਨੀਆਂ ਨੇ ਉਹਨਾਂ ਨੂੰ, ਕਾਂਗਰਸ ਨੂੰ ਤੇ ਅਕਾਲੀਆਂ ਨੂੰ ਹਾਇਰ ਕਰ ਰੱਖਿਆ, ਉਹਨਾਂ ਨੂੰ ਖਰੀਦ ਰੱਖਿਆ ਕਿ ਤੁਸੀਂ ਕੁਝ ਨਹੀਂ ਕਹੋਗੇ। ਇਸੇ ਕਰਕੇ ਹੀ ਲੱਗਦਾ ਸੀ ਇਹ ਕਿ ਅਕਾਲੀਆਂ ਦੇ ਸਾਰੇ ਸਮਝੌਤਿਆਂ ਨੂੰ ਕੈਪਟਨ ਸਾਹਿਬ ਕਿਉਂ ਅੱਗੇ ਵਧਾ ਰਹੇ ਨੇ, ਆਹ ਕਾਰਨ ਹੈ ਜੀ। ਇਸੇ ਤਰ੍ਹਾਂ ਹੀ ਜਿਹੜਾ ਐਕਸਾਈਜ਼ ਦਾ, ਇਸੇ ਤਰ੍ਹਾਂ ਹੀ ਟਰਾਂਸਪੋਰਟ ਦਾ। ਸੋ ਬਿਜਲੀ ਦੇ ਮੁੱਦੇ ਤੇ ਤਿੰਨੇ ਥਰਮਲ ਪਲਾਂਟਾਂ ਨੇ ਕਿੰਨੇ ਪੈਸੇ ਦਿੱਤੇ ਨੇ, ਇੱਕ ਇੱਕ ਚੈੱਕ ਨੰਬਰ ਤੇ ਨੋਟ ਹੈ। ਅੱਜ ਅਸ਼ਵਨੀ ਚਾਵਲਾ ਜੀ ਉਹਨਾਂ ਨੇ ਛਾਪਿਆ ਵੀ ਅਖਬਾਰ ਦੇ ਵਿੱਚ, ਤੇ ਪਰ ਇਹ ਤਾਂ ਜਿਹੜੀ ਹੈ ਜੱਗ ਜ਼ਾਹਰ ਗੱਲ ਹੈ ਇਹ ਗੱਲ। ਨੰਬਰ 2, ਤੁਹਾਡਾ ਸਵਾਲ ਸ਼ਾਇਦ ਹੋਊਗਾ ਉਹ, ਮੈਂ ਉਹ ਪਹਿਲੀ ਜਵਾਬ ਦੇ ਦਿੰਦਾ। ਇਹ ਜਿਹੜਾ ਅਕਾਲੀ ਦਲ ਤੇ ਕਾਂਗਰਸ ਵਾਲੇ ਤੇ ਬੀਜੇਪੀ ਵਾਲੇ ਹੁਣ ਲੱਗੇ ਨਹੀਂ ਹੋਏ ਕਿ ਕੇਜਰੀਵਾਲ ਤਾਂ ਥਰਮਲ ਪਲਾਂਟ ਬੰਦ ਕਰਾਉਣ ਨੂੰ ਫਿਰਦਾ ਹੈ, ਕੇਜਰੀਵਾਲ ਕੇਜਰੀਵਾਲ, ਮੈਂ ਸੁਪਨੇ 'ਚ ਵੀ ਕੇਜਰੀਵਾਲ, aam aadmi party ਦਿਖਦੀ ਹੈ ਇਹਨਾਂ ਨੂੰ। ਅਸਲ ਦੇ ਵਿੱਚ ਉਹ ਕੀ ਹੈ ਮੁੱਦਾ? ਕੇਂਦਰ ਸਰਕਾਰ ਦੇ ਗਾਈਡਲਾਈਨ ਤੇ ਸੁਪਰੀਮ ਕੋਰਟ ਨੇ ਸਾਰੇ ਥਰਮਲ ਪਲਾਂਟਾਂ ਨੂੰ ਕਿਹਾ ਸੀ ਕਿ ਤੁਸੀਂ ਅਪਗ੍ਰੇਡ ਕਰੋ ਆਪਣੇ ਆਪ ਨੂੰ, ਤੁਸੀਂ ਪੋਲੂਸ਼ਨ ਨੂੰ ਰੋਕਣ ਵਾਲੀ ਮਸ਼ੀਨਰੀ, ਉਹ ਯੰਤਰ ਲਾਓ ਕਿ ਥਰਮਲ ਪਲਾਂਟ ਪੋਲੂਸ਼ਨ ਨਾ ਕਰ ਸਕੇ। ਤਾਂ ਸੁਖਬੀਰ ਬਾਦਲ ਜੀ ਨੇ ਜਿਹੜੇ ਆ ਸਮਝੌਤੇ ਕੀਤੇ ਆ 15 ਚ, 14 ਚ, 16 ਚ, ਉਹਦੇ ਵਿੱਚ ਇਹ ਕਲੌਜ਼ ਹੀ ਨਹੀਂ ਕਿ ਤੁਸੀਂ ਅਪਗ੍ਰੇਡ ਕਰੋਗੇ। ਤਾਂ ਇਹ ਤਿੰਨੇ ਥਰਮਲ ਪਲਾਂਟ ਹੁਣ ਅਪਗ੍ਰੇਡ ਨਹੀਂ ਕਰਦੇ। ਜੇ ਕੋਈ ਕਹਿੰਦਾ ਵੀ ਅਪਗ੍ਰੇਡ ਕਰੋ, ਕਹਿੰਦੇ ਠੀਕ ਹੈ ਜੀ, 3000 ਕਰੋੜ ਦਾ ਖਰਚਾ ਹੈ, ਸਰਕਾਰ ਸਾਨੂੰ ਦੇ ਦੇ। ਯਾਨੀ ਕਿ ਇਹਨਾਂ ਨੂੰ ਅਪਗ੍ਰੇਡ ਕਰਨ ਦਾ ਵੀ ਪੰਜਾਬ ਦੇ ਲੋਕ ਹੀ ਪੈਸਾ ਦੇਣ।
ਸੁਪਰੀਮ ਕੋਰਟ ਨੇ ਕਿਹਾ ਅਪਗ੍ਰੇਡ ਕਰੋ, ਸੁਪਰੀਮ ਕੋਰਟ ਦਾ ਆਰਡਰ। ਅਸੀਂ ਉਹਦੇ ਵਿੱਚ ਇਹ ਕਹਿਤਾ ਦਿੱਲੀ ਸਰਕਾਰ ਨੇ ਕਿ ਹਾਂਜੀ, ਅਪਗ੍ਰੇਡ ਹੋਣੇ ਚਾਹੀਦੇ ਆ। Not only Delhi, ਤੁਸੀਂ ਆ ਆਪਣਾ ਲਹਿਰਾ ਮੁਹੱਬਤ, ਰਾਜਪੁਰਾ, ਬਣਾਵਾਲੀ ਤੇ ਰੋਪੜ ਵਾਲਾ ਥਰਮਲ ਪਲਾਂਟਾਂ ਦੇ ਆਲੇ ਦੁਆਲੇ ਦੇਖਿਓ ਤੁਸੀਂ ਪਿੰਡਾਂ 'ਚ ਹਾਲ, ਏਅਰ ਕੁਆਲਿਟੀ, ਪਾਣੀ ਥੱਲੇ ਵਾਲਾ ਤੇ ਜਿਹੜੀ ਸੁਆਹ ਉੱਡਦੀ ਆ ਉਹਨਾਂ ਦੀ, ਉਹਦੇ ਨਾਲ ਕਿੰਨੇ ਕੈਂਸਰ ਦੇ, ਲੰਗਸ ਦੀਆਂ ਬਿਮਾਰੀਆਂ, ਸਾਹ, ਦਮਾ, ਹੋਰ ਕਿੰਨੇ ਜ਼ਿਆਦਾ ਲੋਕ ਪੀੜਤ ਨੇ ਉੱਥੇ ਆਲੇ ਦੁਆਲੇ। ਇਹ ਇਕੱਲਾ ਕੇਜਰੀਵਾਲ ਇਹ ਨਹੀਂ ਕਹਿੰਦਾ ਕਿ ਮੇਰੇ ਦਿੱਲੀ 'ਚ, ਇੱਥੋਂ ਦੀਆਂ ਜਾਨਾਂ ਵੀ ਬਚਾਉਣ ਵਾਸਤੇ ਕੈਪਟਨ ਸਰਕਾਰ ਉਹਨਾਂ ਨੂੰ ਪੈਸੇ ਦੇਈ ਜਾਂਦੀ ਹੈ। ਸਾਡੇ ਜਾਨਾਂ ਤਾਂ ਬਚਾਓ ਸਾਡੇ ਪੰਜਾਬੀਆਂ ਦੀਆਂ। 4800 ਬੰਦਾ ਇੱਕ ਸਾਲ ਦੇ ਵਿੱਚ ਇੰਡੀਆ ਦੇ ਵਿੱਚ ਥਰਮਲ ਪਲਾਂਟਾਂ ਦੀ ਪੋਲੂਸ਼ਨ ਦੀ ਵਜ੍ਹਾ ਨਾਲ ਮਰ ਜਾਂਦਾ ਜੀ, 4800 ਪੀਪਲ। ਸੋ ਅਸੀਂ ਉਹਦੇ ਵਿੱਚ ਇਹ ਕਿਹਾ ਕਿ ਹਾਂ ਜੀ, ਅਪਗ੍ਰੇਡ ਕਰੋ ਜੀ। ਅਸੀਂ ਬੰਦ ਕਰਨ ਨੂੰ ਥੋੜੀ ਕਿਹਾ ਕਿ ਅਸੀਂ ਬੰਦ ਕਰ ਦੋ ਥਰਮਲ ਪਲਾਂਟ, ਵੀ ਤਿੰਨੇ ਥਰਮਲ ਪਲਾਂਟ ਹੀ ਬੰਦ ਕਰ ਦੋ। ਨੋ, ਉਹਦੇ ਚ ਯੂਪੀ ਦੇ ਨੇ, ਕੁਝ ਹਰਿਆਣੇ ਦੇ ਨੇ, ਕਿ ਇਹਨਾਂ ਨੂੰ ਅਪਗ੍ਰੇਡ ਕਰੋ ਜੀ। 300 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਉਹਨਾਂ ਦਾ ਜਿਹੜਾ ਪੋਲੂਸ਼ਨ ਹੈ, ਉਹ ਜਿਹੜੇ ਵਾਤਾਵਰਣ ਦੇ ਜਿਹੜੇ ਮਾਹਿਰ ਨੇ ਉਹ ਦੱਸਦੇ ਨੇ ਫੈਲਦਾ। ਸੋ ਇਹ ਇਹਨਾਂ ਨੂੰ ਇਹ ਜਿੱਦਣ ਅਰਵਿੰਦ ਕੇਜਰੀਵਾਲ ਜੀ 300 ਯੂਨਿਟ ਵਾਲੇ ਐਲਾਨ ਕਰਕੇ ਗਏ ਨੇ, ਉਦੋਂ ਦਾ ਕਾਂਗਰਸ ਤੇ ਅਕਾਲੀ ਆਪਸ ਚ ਲੜੇ ਕਦੇ? ਕਾਂਗਰਸ ਤੇ ਅਕਾਲੀਆਂ ਨੇ ਸਿੱਧਾ ਨਿਸ਼ਾਨਾ ਕੇਜਰੀਵਾਲ, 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 ਕੇਜਰੀਵਾਲ। ਸੋ ਇਸ ਕਰਕੇ ਇਹਨਾਂ ਇਹ ਆ ਜਿਹੜੇ ਦੋਸ਼ ਲਾਉਂਦੇ ਨੇ, ਇਹਨਾਂ 'ਚ ਕੋਈ ਦਮ ਨਹੀਂ। Aam Aadmi party Punjab ਦੇ ਵਿੱਚ ਅਪਗ੍ਰੇਡ ਜਿਹੜੇ ਥਰਮਲ ਪਲਾਂਟ ਨੇ ਉਹਨਾਂ ਦੀ ਜਿਹੜੀ ਹੈ ਸਮਰਥਕ ਹੈ ਤੇ ਸਾਡੀ ਸਰਕਾਰ ਆਊਗੀ, ਅਸੀਂ ਥਰਮਲ ਪਲਾਂਟ ਦੇ ਜਿਹੜੇ ਅਪਗ੍ਰੇਡੇਸ਼ਨ ਹੈ, ਸਭ ਤੋਂ ਪਹਿਲਾਂ ਉਹ ਅਪਗ੍ਰੇਡੇਸ਼ਨ ਕਰਕੇ ਤਾਂ ਕਿ ਉਹ ਚੱਲਣ ਵੀ, ਬਿਜਲੀ ਵੀ ਸਸਤੀ ਮਿਲੇ, ਪਲੱਸ ਉਹ ਘੱਟੋ ਘੱਟ ਲੋਕਾਂ ਦੀਆਂ ਆਲੇ ਦੁਆਲੇ ਦੇ ਪਿੰਡਾਂ ਦੀਆਂ ਜਾਂ ਉਹਨਾਂ ਦੇ ਆਲੇ ਦੁਆਲੇ ਦੇ ਲੋਕਾਂ ਦੀਆਂ ਜਾਨਾਂ ਨਾ ਲੈਣ। ਇਹ ਮੇਰੇ ਵੱਲੋਂ ਅੱਜ ਤੁਹਾਡੇ ਨਾਲ ਖਵਾਦ ਜੀ।
ਮਾਨ ਸਾਹਿਬ, ਤੁਸੀਂ ਕਿਹਾ ਕਿ ਕਾਂਗਰਸ ਤੇ ਅਕਾਲੀ ਦਲ ਸਿਰਫ ਕੇਜਰੀਵਾਲ ਨੂੰ ਘੇਰ ਰਹੇ ਨੇ, navjot singh sidhu ਵੀ ਹੁਣ ਕੇਜਰੀਵਾਲ ਉਹਨਾਂ ਨੂੰ ਘੇਰਨ ਲੱਗ ਗਏ। ਕੀ ਲੱਗਦਾ ਕਿ ਉਹ ਵੀ ਫਿਰ ਉਹੀ ਗੱਲ ਕਰ ਰਹੇ ਨੇ ਜੋ ਫਿਰ ਕਾਂਗਰਸ ਤੇ ਅਕਾਲੀ ਦਲ ਵਾਰ-ਵਾਰ ਉਹੀ ਚੀਜ਼ ਬੋਲਦਾ ਹੈ ਕਿ ਸਿੱਧੂ ਨੂੰ ਕੋਈ ਵੱਡਾ ਅਹੁਦਾ ਮਿਲ ਰਿਹਾ, ਜੋ ਫਿਰ ਹੁਣ ਉਹ ਕਾਂਗਰਸ ਕਹਿ ਰਹੀ ਹੈ ਅੰਦਰ ਦੇ ਖਾਤੇ, ਉਹੀ ਫਿਰ ਉਹ।
ਇਹ ਤਾਂ ਜੀ ਦੇਖੋ ਮੈਨੂੰ ਪਤਾ ਨਹੀਂਗਾ ਕਿ ਉਹਨਾਂ ਨੂੰ ਕਿਹੜਾ ਅਹੁਦਾ ਮਿਲ ਰਿਹਾ, ਇਹ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਕਿਉਂਕਿ ਤੁਹਾਡੇ ਕੋਲੇ ਸੂਤਰ ਹੁੰਦੇ ਨੇ, ਹਨਾ। ਤੇ ਪਰ ਮੈਨੂੰ ਇੰਨਾ ਪਤਾ ਹੈ ਕਿ ਇਸ ਮੁੱਦੇ ਤੇ ਵੀ ਇੱਕ ਟਵੀਟ ਤਾਂ ਬਣਦਾ ਫਿਰ ਉਹਨਾਂ ਦਾ, ਕਿਉਂਕਿ ਹਰ ਗੱਲ ਤੇ ਟਵੀਟ ਕਰਦੇ ਆ, 9 9 8 8 ਇਕੱਠੇ ਆਉਂਦੇ ਆ, ਕਿਉਂਕਿ ਟਵਿੱਟਰ ਜਿਹੜਾ ਨਾ ਉਹਦੇ ਤੇ ਅੱਖਰਾਂ ਦੀ ਲਿਮਿਟ ਹੈ, ਠੀਕ ਹੈ ਨਾ, ਉਹ ਉਦੋਂ ਵੱਧ ਲਿਖ ਨਹੀਂ ਸਕਦੇ, ਪਰ ਸਿੱਧੂ ਸਾਹਿਬ ਦੇ ਅੱਖਰਾਂ ਦੀ ਲਿਮਿਟ ਕੋਈ ਨਹੀਂ, ਸੋ ਇਸ ਕਰਕੇ 9 9 10 ਕਰਨੇ ਪੈਂਦੇ ਆ, ਠੀਕ ਹੈ ਨਾ। ਤੇ ਕਿਰਪਾ ਕਰਕੇ ਇਹਦੇ ਵੀ ਟਵੀਟ ਕਰੋ, ਜੇ ਟਵੀਟੋ ਟਵੀਟੀ ਹੋਣਾ ਹੀ ਹੈ ਤਾਂ ਰਾਹੁਲ ਗਾਂਧੀ ਨਾ ਹੋ ਨਾ ਫਿਰ ਹੁਣ।
ਮਾਨ ਸਾਹਿਬ, ਇਹਨਾਂ ਦੀ ਸਮਾਂ ਸਾਰਣੀ ਕੀ ਹੈ? ਜਿਹੜੀਆਂ ਟ੍ਰਾਂਜੈਕਸ਼ਨਾਂ ਕੀਤੀਆਂ ਗਈਆਂ ਨੇ, ਕਦੋਂ ਕਦੋਂ ਹੋਈਆਂ ਨੇ, ਕਿਹੜੇ ਕਿਹੜੇ ਸਾਲਾਂ 'ਚ ਹੋਈਆਂ ਨੇ?
ਲਓ ਜੀ, 5/5/2004 ਪਹਿਲਾ, 1 ਅਪ੍ਰੈਲ 2010 2.25 ਕਰੋੜ ਵਾਲਾ, 1 ਅਪ੍ਰੈਲ 2014 5 ਕਰੋੜ ਵਾਲਾ, 29/3/2010 ਵੇਦਾਂਤਾ ਵਾਲਾ, 7/8/2012। ਇਹ ਉਹੀ ਤਰੀਕਾਂ ਨੇ, ਉਹੀ ਈਅਰ ਨੇ ਜਦੋਂ ਇਹ ਐਗਰੀਮੈਂਟਾਂ ਦੀਆਂ ਗੱਲਾਂ ਚੱਲ ਰਹੀਆਂ ਸੀ ਕਿ ਐਗਰੀਮੈਂਟ ਕਰਨੀ, ਔਰ ਇਹਨਾਂ ਤਿੰਨਾਂ ਨਹੀਂ ਕਰਨੀ। ਹਾਲਾਂਕਿ ਪੈਸੇ ਤਾਂ ਉਹਨਾਂ ਦੇ ਹੋਰ ਵੀ, ਦੇਖੋ ਬਜਾਜ ਆਟੋ 10 ਕਰੋੜ, ਹੀਰੋ ਹਾਂਡਾ 10 ਕਰੋੜ, ਪੈਸਾ ਉਹਨਾਂ ਦੇ APJ private limited 1 crore, ਉਹ ਤਾਂ ਬਹੁਤ ਪਈਆਂ ਨੇ।
ਮਾਨ ਸਾਹਿਬ, ਇੱਕ ਪੁਆਇੰਟ ਕਲੀਅਰ ਕਰ ਦਿਓ, ਇਹ ਬਿਜ਼ਨਸ ਅਕਾਊਂਟ ਤੋਂ ਪਰਸਨਲ ਅਕਾਊਂਟ ਤੋਂ ਹੋਈ ਹੈ ਟ੍ਰਾਂਜੈਕਸ਼ਨ?
ਹਾਂਜੀ, ਚੈੱਕ ਨੰਬਰ ਨੇ ਜੀ ਉਹਦੇ।
ਇਹ ਪਰਸਨਲ ਅਕਾਊਂਟ 'ਚ ਗਈ ਹੈ ਨਾ?
ਨਹੀਂ, Larsen and Toubro Limited company, Gulab Bhavan ਤੇ ਬਹਾਦਰ ਸ਼ਾਹ ਜਫਰ ਮਾਰਗ, ਨਿਊ ਦਿੱਲੀ।
ਹਾਂਜੀ, company to company. ਨਹੀਂ, ਮੈਂ ਕਹਿ ਰਿਹਾ ਕੰਪਨੀ ਟੂ ਕੰਪਨੀ ਹੋਈ ਹੈ ਟ੍ਰਾਂਜੈਕਸ਼ਨ ਜਾਂ company to personal, to Congress party?
ਨਹੀਂ, company to Congress, treasurer Indian National Congress. ਹਾਂ, ਉਹ ਖਾਤੇ 'ਚ। ਉਹ ਜਿਹੜੀ ਦੂਜੀ ਹੈ ਉਹ ਤਾਂ ਬਾਅਦ 'ਚ ਹੋਈ ਹੋਣੀ।
ਪਰਸਨਲ ਪੋਲੀਟੀਸ਼ੀਅਨ ਦੇ ਅਕਾਊਂਟ 'ਚ ਕੁਝ ਹੋਈ ਹੈ ਇੱਦਾਂ ਦੀ ਟ੍ਰਾਂਜੈਕਸ਼ਨ ਕੋਈ?
ਨਹੀਂ, ਉਹ ਤਾਂ ਪਰਸਨਲ ਤਾਂ ਫਿਰ ਬਾਅਦ 'ਚ ਹੋਈ ਹੋਣੀ ਨਾ, ਉਹ ਨਹੀਂ ਦੱਸਦੇ ਹੁੰਦੇ, ਉਹ ਦੱਸਦੇ ਨਹੀਂ ਹੁੰਦੇ।
ਨਹੀਂ ਹੈਗੀ।
ਠੀਕ ਹੈ ਨਾ? ਬਹੁਤ ਬਹੁਤ ਮਿਹਰਬਾਨੀ।
ਮਾਨ ਸਾਹਿਬ, ਰਾਜਪੁਰਾ ਦੇ ਵਿੱਚ ਜਿਸ ਤਰ੍ਹਾਂ ਕੱਲ ਦੀ ਘਟਨਾ ਵਾਪਰੀ, ਉਸ ਦੇ ਬਾਰੇ ਕੀ ਕਹੋਗੇ?
ਦੇਖੋ, ਗੱਲ ਇਹ ਹੈ, ਇਹ ਜਿਹੜਾ ਦੌਰ ਚੱਲ ਰਿਹਾ ਹੈ, ਲੋਕਾਂ ਦਾ ਗੁੱਸਾ ਤਾਂ ਕਿਉਂ ਨਹੀਂ ਸਮਝਣ ਦੀ ਕੋਸ਼ਿਸ਼ ਕਰਦੇ? ਕਿਉਂ ਬੀਜੇਪੀ ਲੋਕਾਂ ਦਾ ਗੁੱਸਾ ਕਿਉਂ ਨਹੀਂ ਸਮਝ ਰਹੀ? ਕੋਈ ਉਹ ਬੰਦਿਆਂ ਨੂੰ ਕੋਈ ਜਿਹੜੇ ਵੀ ਲੇਟ ਆਉਣ ਦਾ ਹੀ ਫਾਇਦਾ, ਮਾਈਕ ਉੱਪਰ ਆ ਜਾਂਦਾ।
ਇਹ ਪਾਰਟੀ 'ਚ ਵੀ
ਇੱਕ ਮਿੰਟ ਜੀ। ਜਿਹੜੇ ਵੀ ਮਤਲਬ ਕਿਸਾਨ ਨੇ, ਜਿਵੇਂ ਰਾਜਪੁਰ ਕੱਲ ਹੋਇਆ, ਹੋਰ ਪਿੰਡਾਂ 'ਚ ਵੀ ਹੁੰਦਾ, ਉਹਨਾਂ ਨੇ ਕੋਈ ਨਾ ਤਾਂ ਉਹਨਾਂ ਨੂੰ ਕੋਈ ਫੋਟੋ ਖਿਚਾਉਣ ਦਾ ਚਾਅ ਹੈ, ਨਾ ਕੋਈ ਟੀਵੀ ਤੇ ਆਉਣ ਦਾ ਚਾਅ ਹੈ, ਉਹ ਤਾਂ ਆਪਦਾ ਦਰਦ ਸੁਣਾਉਂਦੇ ਨੇ। ਹੁਣ ਜਦੋਂ ਦਿੱਲੀ ਨਹੀਂ ਸੁਣ ਰਹੇ ਹੋ ਤਾਂ ਜੇ ਇਹ ਪਿੰਡਾਂ ਜਾਣਗੇ ਤਾਂ ਉਹ ਕਹਿਣਗੇ ਫਿਰ ਇੱਥੇ ਆ ਜਾਓ। ਜੇ ਅਸੀਂ ਤੁਹਾਡੇ ਦਰ ਤੇ ਬੈਠੇ ਹਾਂ, ਤੁਸੀਂ ਨਹੀਂ ਸਾਡਾ ਸੁਣੀ, ਤੇ ਜਦੋਂ ਤੁਸੀਂ ਸਾਡੇ ਦਰ ਤੇ ਆਓਗੇ ਅਸੀਂ ਨਹੀਂ ਸੁਣਦੇ। ਸੋ ਇਸ ਕਰਕੇ ਇਹ ਗੁੱਸੇ ਨੂੰ ਸਮਝਣਾ ਪਊਗਾ ਕਾਂਗਰਸ ਨੂੰ ਵੀ, ਅਕਾਲੀਆਂ ਨੂੰ ਵੀ, ਬੀਜੇਪੀ ਨੂੰ ਵੀ।
ਕੇਜਰੀਵਾਲ ਸਾਹਿਬ ਦਾ ਅੰਮ੍ਰਿਤਸਰ ਦੇ ਵਿੱਚ ਬਿਆਨ ਸੀ, ਕਹਿੰਦੇ navjot singh sidhu ਤਾਂ ਬਹੁਤ ਚੰਗੇ ਬੰਦੇ ਆ, ਪਰ ਉਸ ਤੋਂ ਬਾਅਦ ਲੱਗਦਾ ਕਿ ਥੋੜੇ ਬਿਆਨ ਸੌਫਟ ਤੋਂ ਹਾਰਡ ਵੱਲ ਵਧ ਰਹੇ ਆ ਨਵਜੋਤ ਸਿੱਧੂ ਦੇ ਪ੍ਰਤੀ।
ਨਹੀਂ, ਚੰਗੇ ਬੰਦੇ ਦੇਖੋ ਬਿਆਨ ਨਾਲ ਤਾਂ ਦੇਖੋ ਕੋਈ ਉਹ ਨਹੀਂ ਨਾ, ਅੱਜ ਵੀ ਚੰਗੇ ਤਾਂ ਬੰਦੇ ਤਾਂ ਚੰਗੇ ਆ ਉਹ। ਮੈਂ ਵੀ ਕਹਿਣਾ, ਮੈਂ ਤਾਂ ਲਾਫਟਰ ਚੈਲੰਜ ਦੇ ਵਿੱਚ ਮੇਰੇ ਤਾਂ ਜੱਜ ਰਹੇ ਆ ਉਹ, ਮੈਨੂੰ ਇਹਦੇ 'ਚ ਕੋਈ ਉਹ ਨਹੀਂ। ਮੈਂ ਸਪੋਰਟਸ ਵੇਲੇ ਉਹਨਾਂ ਦਾ ਫੈਨ ਰਿਹਾ, ਕ੍ਰਿਕਟ ਵੇਲੇ, ਪਰ ਜੇ ਉਹ ਚੰਗੇ ਕੰਮ ਕਰ ਰਹੇ ਨੇ ਤਾਂ ਆਹ ਚੰਗਾ ਕੰਮ ਵੀ ਅੱਜ ਵਾਲਾ ਹੋ ਜੇ ਨਾ, ਮੈਨੂੰ ਬਹੁਤ ਖੁਸ਼ੀ ਹੋਊ।
ਮਾਨ ਸਾਹਿਬ, ਪੰਜਾਬ ਦੇ ਡਾਕਟਰ ਹੜਤਾਲ ਤੇ ਨੇ, 3 ਦਿਨ ਦੀ ਹੜਤਾਲ ਤੇ, ਜਿਵੇਂ ਕਿ
ਅਸੀਂ ਕੱਲ ਵੀ ਇਹਦੇ 'ਚ ਪ੍ਰੈਸ ਲਈ ਜਾਰੀ ਹੋਇਆ, ਡਾਕਟਰਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰੀਆਂ ਕਰਨਾ ਚਾਹੀਦਾ। ਉਹਨਾਂ ਨੂੰ ਇੱਕ ਪਾਸੇ ਤਾਂ ਕਹਿੰਦੇ ਆ ਫਰੰਟ ਵਾਰੀਅਰ, ਕਰੋਨਾ ਯੋਧੇ, ਤੇ ਦੂਜੇ ਪਾਸੇ ਉਹਨਾਂ ਨੂੰ ਧਰਨੇ ਦੇਣੇ ਪੈ ਰਹੇ ਨੇ, ਉਹ ਕਾਹਦੇ ਯੋਧੇ ਹੋਏ ਫਿਰ? ਠੀਕ ਹੈ ਨਾ? ਸੋ ਹਰ ਵਰਗ, ਅੱਜ ETT ਵਾਲੇ ਜਿਹੜੇ ਨੇ ਉਹ ਮੋਹਾਲੀ ਬੈਠੇ ਆ, ਠੀਕ ਹੈ, ਪਟਿਆਲਾ ਸਾਰਾ ਭਰਿਆ ਪਿਆ, ਜਿਹੜਾ ਮਹਿਲ, ਮੋਤੀ ਮਹਿਲ, ਉੱਥੇ ਵੱਖ-ਵੱਖ ਬੈਠੇ ਆ। ਸੰਗਰੂਰ ਬਜਿੰਦਰ ਸਿੰਗਲੇ ਦੀ ਘਰ ਮੂਹਰੇ ਉੱਥੇ ਤਾਂ ਪੱਕੇ ਹੀ ਤੰਬੂ ਲਾ ਰੱਖੇ ਨੇ। ਸੋ ਇੱਥੋਂ ਇਹ ਸਿੱਧ ਹੁੰਦਾ ਕੈਪਟਨ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ ਤੇ ਕੈਪਟਨ ਸਾਹਿਬ ਨੂੰ ਇਸ ਮਾਮਲੇ ਤੇ ਜ਼ਰੂਰ ਬਿਆਨ ਦੇਣਾ ਚਾਹੀਦਾ ਕਿ ਲਾਰਸਨ ਐਂਡ ਟਰਬੋ ਤੇ ਵੇਦਾਂਤਾ ਤੋਂ ਕਿੰਨੇ ਕਿੰਨੇ ਪੈਸੇ ਲਏ ਸੀ ਤੇ ਇਸੇ ਕਰਕੇ ਤੁਸੀਂ ਸ਼ਾਇਦ ਨਹੀਂ ਬੋਲਦੇ, ਇਹ ਗੱਲ ਕਰਨੀ ਚਾਹੀਦੀ ਹੈ। ਬਾਕੀ ਹੁਣ ਕਹਿੰਦੇ ਮੈਂ ਵਕੀਲਾਂ ਨੂੰ ਪੁੱਛਦਾ, ਬਹੁਤ ਵਕੀਲ ਇਕੱਠੇ ਕਰੂੰਗਾ ਮੈਂ। ਉਹਨਾਂ ਦੇ ਜਿਹੜੇ ਵਕੀਲ ਨੇ ਉਹ ਵੀ ਚਿੱਟੇ ਹਾਥੀ ਨੇ, ਉਹਨਾਂ ਨੇ ਕੋਈ ਕਿਸੇ ਨਹੀਂ ਜਿੱਤ ਕੇ ਦਿੱਤਾ ਅਤੁਲ ਨੇ, ਉਹ ਉਹਨਾਂ ਨੂੰ ਇਕੱਠੇ ਕਰ ਲੂਗਾ, ਉਹਦਾ ਕੀ ਫਾਇਦਾ ਹੋਇਆ?
ਮਾਨ ਸਾਹਿਬ, ਇੱਕ ਸਵਾਲ ਹੈ, ਇਹ ਅਕਾਲੀ ਦਲ ਨੇ ਇਲਜ਼ਾਮ ਲਗਾਏ ਨੇ ਅਰਵਿੰਦ ਕੇਜਰੀਵਾਲ ਤੇ। ਕਹਿੰਦੇ ਨੇ ਇੱਕ ਪਾਸੇ ਉਹ ਜਦ ਪੰਜਾਬ ਆਉਂਦੇ ਨੇ, ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ 300 ਯੂਨਿਟ ਪਰ ਫੈਮਿਲੀ ਫ੍ਰੀ ਦਾ ਕਹਿ ਕੇ ਜਾਂਦੇ ਨੇ ਤੇ ਦੂਜੇ ਪਾਸੇ ਦਿੱਲੀ ਜਾ ਕੇ ਪੀਆਈਐਲ ਪਟੀਸ਼ਨ ਜਿਹੜੀ ਦਾਖਲ ਕਰਦੇ ਨੇ ਦਿੱਲੀ ਦੀ ਸੁਪਰੀਮ ਕੋਰਟ ਦੇ ਵਿੱਚ, ਤੇ ਉਸ ਤੇ ਉਹ ਕਹਿੰਦੇ ਕਿ ਗੰਦੀ ਰਾਜਨੀਤੀ ਖੇਡੀ ਜਾ ਰਹੀ ਹੈ, ਥਰਮਲ ਪਲਾਂਟ ਜਿਹੜਾ ਤੁਸੀਂ ਜ਼ਿਕਰ ਵੀ ਕਰ ਰਹੇ ਸੀ ਬੰਦ ਹੋ ਗਈ। ਸੋ ਇਹ ਮਸਲੇ
ਉਹ ਮੈਂ ਕਲੀਅਰ ਕਰਤਾ, ਦੇਖੋ ਉਹ ਆਰਡਰ ਹੈ, ਸਾਡੀ ਕੋਈ ਪਟੀਸ਼ਨ ਇਹਦੇ ਵਿੱਚ ਇਸ ਤਰ੍ਹਾਂ ਦੀ ਨਹੀਂ ਹੈਗੀ ਕਿ ਬੰਦ ਕਰੋ, ਉਹ ਅਪਗ੍ਰੇਡੇਸ਼ਨ ਦੀ ਹੈ, ਉਹ ਤਾਂ ਸੁਪਰੀਮ ਕੋਰਟ ਦਾ ਆਰਡਰ ਹੈ, ਕੇਂਦਰ ਸਰਕਾਰ ਦੀ ਗਾਈਡਲਾਈਨ ਹੈ, ਉਹ 'ਚ ਅਸੀਂ ਕਿੱਥੇ ਆ? ਅਕਾਲੀ ਦਲ ਨੇ ਸਮਝੌਤੇ ਕੀਤੇ ਨੇ, ਉਹ ਤਾਂ ਨਾ ਹੀ ਬੋਲਣ ਭਾਵੇਂ, ਠੀਕ ਹੈ ਨਾ। ਦੇਖੋ ਬੀਜੇਪੀ ਜਿਹੜੀ ਹੈ ਉਹ ਆਪਣੀ ਪੰਜਾਬ ਦੇ ਵਿੱਚ ਖੋਈ ਹੋਈ ਸਿਆਸੀ ਜ਼ਮੀਨ ਲੱਭਦੀ ਫਿਰਦੀ ਹੈ ਤੇ ਅਕਾਲੀ ਦਲ ਆਪਣੀਆਂ ਖੋਈਆਂ ਹੋਈਆਂ ਖੱਡਾਂ ਲੱਭਦਾ ਫਿਰਦਾ ਵੀ ਇਹ ਕਿੱਧਰ ਗਈਆਂ, ਆਪਦੇ ਛਾਪੇ ਮਾਰਦੇ ਫਿਰਦੇ ਆ।
ਸਰ, ਨਵਜੋਤ ਸਿੱਧੂ ਜਿਸ ਤਰ੍ਹਾਂ ਦੇ ਟਵੀਟ ਕਰ ਰਹੇ ਨੇ, ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਦੇ ਦਿੱਲੀ ਮਾਡਲ ਤੇ ਵੀ ਸਵਾਲ ਚੱਕ ਰਹੇ ਨੇ। ਜਿਸ ਤਰ੍ਹਾਂ ਤੁਸੀਂ ਵੱਖਰੀ ਟਵੀਟ ਦਾ ਜ਼ਿਕਰ ਕੀਤਾ ਕਿ ਇਸ ਤੇ ਵੀ ਟਵੀਟ ਕਰਨ। ਸੋ ਉਹੀ ਗੱਲ ਜਿਹੜਾ ਇਹਨਾਂ ਨੇ ਪੁੱਛਿਆ ਸੀ ਕਿ ਪਹਿਲਾਂ ਥੋੜੇ ਸੌਫਟ ਸੀ ਤੇ ਹੁਣ ਰਵੱਈਆ ਉਹਨਾਂ ਦਾ ਵੀ ਤਿੱਖਾ ਹੋ ਗਿਆ ਜੋ ਅਰਵਿੰਦ ਕੇਜਰੀਵਾਲ ਦਾ, ਕਿ ਹੁਣ ਉਹਨਾਂ ਦੀ ਐਂਟਰੀ।
ਦੇਖੋ ਦਿੱਲੀ ਦਾ ਮਾਡਲ ਤਾਂ ਜੀ ਪੂਰੀ ਦੁਨੀਆ 'ਚ
ਅੱਛਾ, ਉਹਨਾਂ ਨੇ ਨਾਲੇ ਇਹ ਵੀ ਟਵੀਟ ਰਾਹੀਂ ਕਿਹਾ ਕਿ ਜਿਹੜੇ ਐਗਰੀਮੈਂਟਸ ਨੇ, ਪਾਵਰ ਐਗਰੀਮੈਂਟ ਰੱਦ ਕਰਨ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਕਹਿੰਦੇ ਕਿ ਕਾਂਗਰਸ ਹਾਲੇ ਤੱਕ ਰਿਵਿਊ ਹੀ ਕਰ ਰਹੀ ਹੈ, ਕਿ ਸਾਨੂੰ aam aadmi party ਉਹ ਵੀ ਫਾਰਮੂਲਾ ਦੱਸ ਦੇਵੇ ਕਿ ਕਿਸ ਤਰੀਕੇ ਰੱਦ ਹੋ ਸਕਦੇ ਨੇ।
ਉਹ ਸਾਰਾ ਕੁਝ ਹੋ ਸਕਦਾ ਜੀ। ਜਦੋਂ ਦਿੱਲੀ ਦੇ ਵਿੱਚ ਕੇਜਰੀਵਾਲ ਜੀ ਦੀ ਪਹਿਲੀ ਵਾਰ ਸਰਕਾਰ ਬਣੀ ਸੀ, ਉੱਥੇ ਵੀ ਕੰਪਨੀਆਂ ਕਹਿੰਦੀਆਂ ਸੀ ਸਾਡੇ ਸ਼ੀਲਾ ਦੀਕਸ਼ਤ ਨਾਲ ਸਮਝੌਤੇ ਹੋਏ ਹੋਏ ਨੇ, ਉਹ ਸਾਰੇ ਰੱਦ ਹੋ ਕੇ ਪ੍ਰਾਈਵੇਟ ਕੰਪਨੀਆਂ ਉੱਥੇ ਜਿਹੜੀਆਂ, ਤੇ ਉਹਨਾਂ ਦਾ ਜਦੋਂ ਆਡਿਟ ਕਰਵਾਇਆ ਤੇ ਅੱਜ ਇਸੇ ਕਰਕੇ ਦਿੱਲੀ ਵਿੱਚ ਪੂਰੇ ਦੇਸ਼ ਤੋਂ ਬਿਜਲੀ ਸਸਤੀ ਹੈ। ਇਸੇ ਤਰ੍ਹਾਂ ਆਡਿਟ ਕਰਾਵਾਂਗੇ, ਸਭ ਕੁਝ ਹੋ ਸਕਦਾ, ਨੀਅਤ ਸਾਫ਼ ਹੋਵੇ ਤੇ ਸਭ ਕੁਝ ਹੋ ਸਕਦਾ। ਸਾਡੀ ਪਾਰਟੀ ਲੋਕਾਂ ਦੇ ਪੈਸੇ, ਲੋਕਾਂ ਦੇ ਚੰਦੇ ਤੇ ਚੱਲਦੀ ਹੈ ਕਿ 10 ਰੁਪਏ, 50 ਰੁਪਏ, 100 ਰੁਪਏ। ਇਹ ਕਿਉਂ ਨਹੀਂ ਹੋ ਸਕਦਾ? ਕਿਉਂਕਿ ਇਹ ਆਹ ਲਏ ਹੋਏ ਨੇ ਜਿਹੜੇ ਇਹਨਾਂ ਨੇ, ਤਾਂ ਫਿਰ ਇਹ ਉਹ ਕੰਪਨੀ ਆਪਦੇ ਹਿਸਾਬ ਨਾਲ ਕਾਨੂੰਨ ਬਣਵਾਉਂਦੀਆਂ ਨੇ। ਇੱਥੋਂ ਪਤਾ ਲੱਗਦਾ ਕਿ ਇਹਨਾਂ ਨੇ ਜਿਹੜੇ ਸਮਝੌਤੇ ਕੀਤੇ ਹੋਏ ਨੇ ਉਹ ਕਿਸ ਕੀਮਤ ਤੇ ਕੀਤੇ ਹੋਏ। ਧੰਨਵਾਦ।
ਇੱਕ ਸ਼੍ਰੋਮਣੀ ਅਕਾਲੀ ਦਲ।